ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਗੁਟਕਾ ਸਾਹਿਬ ਦਾ ਕਵਰ ਬਣਾਵਾਂਗੇ। ਮੇਰੇ ਕੋਲ ਗੁਟਕਾ ਸਾਹਿਬ ਸਵਾ ਸੱਤ ਬਾਏ ਸਵਾ ਪੰਜ ਇੰਚ ਦਾ ਹੈ। ਉਸ ਹਿਸਾਬ ਦੇ ਨਾਲ ਮੈਂ ਕੱਪੜਾ ਲਿਆ ਹੈ। ਇੱਕ ਸਾਈਡ ਨੂੰ ਚੌਦਾਂ ਇੰਚ ਔਰ ਇੱਕ ਸਾਈਡ ਨੂੰ ਸਾਢੇ ਤੇਰਾਂ ਇੰਚ ਲਿਆ। ਚੌਦਾਂ ਇੰਚ ਵਾਲੀ ਸਾਈਡ ਹੁਣ ਆਪਾਂ ਲੇਸ ਲਗਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ। ਹੁਣ ਦੂਸਰੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਲੇਸ ਲਗਾਵਾਂਗੇ। ਇਸ ਤਰ੍ਹਾਂ, ਇਸ ਤਰ੍ਹਾਂ। ਹੁਣ ਆਪਾਂ ਲੇਸ ਵਾਲੀ ਸਾਈਡ ਵਾਲੇ ਕੋਰਨਰ ਨੂੰ ਫੋਲਡ ਕਰਾਂਗੇ ਔਰ ਇੱਕੋ ਸਾਈਡ ਦੇ ਕੋਰਨਰ ਨੂੰ ਆਪਾਂ ਸਿਲਾਈ ਲਗਾਵਾਂਗੇ ਇੱਦਾਂ। ਹੁਣ ਦੂਸਰੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਸਿਲਾਈ ਲਗਾਵਾਂਗੇ। ਪੰਜ ਮਿੰਟ ਵਿੱਚ ਹੀ ਇਹ ਗੁਟਕਾ ਸਾਹਿਬ ਦਾ ਕਵਰ ਬਣ ਕੇ ਤਿਆਰ ਹੋ ਜਾਂਦਾ ਆ। ਦੇਖੋ, ਹੁਣ ਆਪਾਂ ਉੱਪਰ ਇੱਕ ਡੋਰੀ ਲਗਾ ਦੇਵਾਂਗੇ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਕਰਨਾ। ਧੰਨਵਾਦ।